ਜੀ ਦੋਸਤੋ, ਕੀ ਹਾਲ ਚਾਲ ਨੇ? ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਤੇ ਦਿਖਾਵਾਂਗੇ ਕਿਹੜੇ ਗੁਰਦੁਆਰਾ ਸਾਹਿਬ ਚੱਲੇ ਆਂ ਤੇ ਕਿੱਥੇ ਚੱਲੇ ਆਂ। ਠੀਕ ਹੈ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਤੇ। ਚਲੋ ਵੀ ਚੱਲੀਏ, ਚਲੋ ਬੈਠੋ ਫਿਰ ਗੱਡੀ 'ਚ ਚੱਲੀਏ ਹੁਣ। ਚਲੋ ਵੀ ਚਲੋ, ਬੈਠੋ। ਲੈ ਵੀ ਫਾਟਕ ਬੰਦ ਹੋ ਗਏ।
ਉਹਨਾਂ ਦਾ ਸਮਾਨ।
ਹੋਰ ਵੀ ਜਵਾਕੋ, ਕਿਵੇਂ ਆ ਵੀ, ਜਾਣਾ ਹੈ? ਕਿੱਥੇ ਕਿੱਥੇ ਜਾਣਾ ਪਤਾ ਤੁਹਾਨੂੰ?
ਹਾਂਜੀ, ਫਿਰੋਜ਼ਪੁਰ।
ਹਾਂ, ਫਿਰੋਜ਼ਪੁਰ, ਠੀਕ ਆ।
ਦੱਸੀ ਦਾ।
ਫਾਟਕ ਲੱਗ ਗਏ, ਲੈ ਹਜੇ ਫਾਟਕ ਹੁਣ ਖੁੱਲਣਗੇ, ਹੌਲੀ ਹੌਲੀ ਤੁਰਾਂਗੇ।
ਫੇਰ ਹੀ ਜਾਇਆ ਜਾਊ। 2 ਵੱਜ ਗਏ ਹੋਣਗੇ ਹੈਂ।
ਹਾਂਜੀ, ਟਾਈਮ।
ਆ ਮਿੱਤਰ ਪਿਆਰਾ, ਚੱਲੇ ਆਂ ਅਸੀਂ ਹੁਣ ਤੇ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਦੇ, ਨਾਲ ਭਾਬੀ ਜੀ ਹੋਣੀ ਆ। ਹੈਲੋ ਓਏ।
ਕਹਿੰਦਾ ਚਾਚੂ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਆ?
ਗੁੱਗੂ, ਸਤਿ ਸ੍ਰੀ ਅਕਾਲ। ਚਲੋ ਵੀ। ਹਾਂ।
ਉਹ ਨਹੀਂ ਬਾਤ। ਆਏ ਆਏ।
ਹਾਂ, ਲੈ। ਹਾਂ ਹੈ, ਟੋਲ ਹੈਗੇ ਆ। ਲਓ ਜੀ ਬਈ, ਆ ਗਏ ਮੋਗਾ ਸ਼ਹਿਰ। ਲਓ ਜੀ, ਆਪਾਂ ਨੂੰ ਰਹਿ ਗਿਆ ਫਿਰੋਜ਼ਪੁਰ 31 ਕਿਲੋਮੀਟਰ ਤੇ ਬਸ ਰਹਿ ਗਏ ਆਪਣੇ, ਲੱਗਣਗੇ 15 ਕੁ ਮਿੰਟ, 15-20 ਮਿੰਟ ਲੱਗਦੇ ਆ। 15-20 ਮਿੰਟ ਤਾਈਂ ਆਪਾਂ ਪਹੁੰਚ ਜਾਣਾ ਹੈ ਗੁਰਦੁਆਰਾ ਸਾਹਿਬ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਲਓ ਜੀ, ਆਪਾਂ ਮੁੜਨਾ ਇੱਥੋਂ। ਮੁੜ ਕੇ ਆਪਾਂ ਗੁਰਦੁਆਰਾ ਸਾਹਿਬ ਦਾ ਰਸਤਾ ਤੇ ਬਸ ਹੁਣ 5 ਕੁ ਮਿੰਟ ਵਿੱਚ ਪਹੁੰਚ ਜਾਣਾ ਆਪਾਂ ਗੁਰਦੁਆਰਾ ਸਾਹਿਬ। ਲਓ ਜੀ, ਆ ਗਿਆ Gurudwara shri jamni sahib ਤੇ ਨਾਲੇ ਕਰਦੇ ਹਾਂ ਦਰਸ਼ਨ ਆਪ ਤੇ ਨਾਲੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ।
ਇਹ ਹੈ ਜੀ Gurudwara shri jamni sahib, ਕਰੋ ਜੀ ਦਰਸ਼ਨ ਸੰਗਤ ਜੀ। ਤੇ ਅੰਦਰ ਵੀ ਦਰਬਾਰ ਸਾਹਿਬ ਦੇ ਕਰਾਉਣੇ ਦਰਸ਼ਨ ਤੁਹਾਨੂੰ। ਇਹ ਹੈ ਜੀ ਪਵਿੱਤਰ ਸਰੋਵਰ, ਤੇ ਇੱਥੇ ਆ ਕੇ ਇਸ਼ਨਾਨ ਜ਼ਰੂਰ ਕਰਨਾ। ਤੇ Gurudwara shri jamni sahib ਆ, ਜ਼ਿਲ੍ਹਾ ਫਿਰੋਜ਼ਪੁਰ ਆ। ਫਿਰੋਜ਼ਪੁਰ ਦੇ ਬਾਹਰ ਬਾਹਰ ਹੀ ਆ, ਫਿਰੋਜ਼ਪੁਰ ਐਂਟਰ ਕਰਨ ਤੋਂ ਪਹਿਲਾਂ ਹੀ ਆ ਜਾਂਦਾ ਗੁਰਦੁਆਰਾ ਸਾਹਿਬ। ਇਹ ਜੀ ਜੰਡ ਸਾਹਿਬ ਦਾ ਇਤਿਹਾਸ ਆ। ਗੁਰੂ ਪਾਤਸ਼ਾਹ ਕਲਗੀਧਰ ਸੱਚੇ ਪਾਤਸ਼ਾਹ, ਇੱਥੇ ਉਹਨਾਂ ਨੇ ਘੋੜਾ ਬੰਨ੍ਹਿਆ ਸੀਗਾ ਇਸ ਜੰਡ ਦੇ ਨਾਲ। ਤੇ ਆਹ ਇਤਿਹਾਸ ਹੈ ਜੀ, ਕਰੋ ਜੀ ਦਰਸ਼ਨ। ਇਹ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਬਹੁਤ ਸੋਹਣੀ ਬਣੀ ਹੈ, ਬਹੁਤ ਵਧੀਆ।
ਇਹ ਹੈ ਜੀ ਇਤਿਹਾਸ ਗੁਰਦੁਆਰਾ ਸਾਹਿਬ ਦਾ।
ਇਹ ਪਾਵਨ ਸਥਾਨ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਹੈ, ਜੋ ਜਿੱਥੇ ਕਿ ਮੁਕਤਸਰ ਦੇ ਯੁੱਧ ਦੇ ਉਪਰੰਤ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਹਨਾਂ ਸਥਾਨਾਂ ਤੇ ਚਰਨ ਪਾਏ। ਇਤਿਹਾਸ ਗਵਾਹ ਹੈ ਕਿ ਸਤਿਗੁਰੂ ਜੀ ਜਦੋਂ ਇੱਥੇ ਪਹੁੰਚੇ ਤਾਂ ਸਤਿਗੁਰਾਂ ਨੂੰ, ਜੋ ਕਿ ਅੱਜ ਵੀ ਉਹ ਦਰਬਾਰ ਸਾਹਿਬ ਦੇ ਸਾਹਮਣੇ ਜਿਹੜਾ ਕਿ ਦਰਖਤ ਮੌਜੂਦ ਹੈ, ਵਣ ਦਾ ਦਰਖਤ, ਉਸ ਉੱਪਰ ਇੱਕ ਜਿਹੜਾ ਕਿ ਤਿੱਤਰ ਬੋਲਦਾ ਸੁਣਾਈ ਦਿੱਤਾ ਤਾਂ ਸਤਿਗੁਰਾਂ ਨੇ ਨਾਲ ਦੇ ਸਿੰਘਾਂ ਨੂੰ ਕਿਹਾ ਕਿ ਭਾਈ ਇਸ ਨੂੰ ਪਕੜੋ। ਪਕੜ ਕਰਕੇ ਸਤਿਗੁਰਾਂ ਨੇ ਉਹ ਤਿੱਤਰ ਦੇ ਆਪਣੇ ਹੱਥੀਂ ਜਿਹੜੇ ਖੰਭ ਨੇ ਉਹ ਖੋਹੇ ਨੇ, ਖੋਹ ਕਰਕੇ ਜਿਹੜਾ ਕਿ ਬਾਜ ਨੂੰ ਖਵਾਇਆ, ਬਾਜ ਤੋਂ ਚੁਵਾਇਆ ਗਿਆ। ਲਾਗੇ ਜਿਹੜੇ ਸਿੰਘ ਸਨ, ਉਹਨਾਂ ਨੇ ਫਿਰ ਬੇਨਤੀ ਕੀਤੀ ਹੈ, ਸਤਿਗੁਰੂ ਜੀ, ਇਹ ਕੌਤਕ ਕੀ ਹੈ? ਆਪਾਂ ਬੜੀਆਂ ਵੱਡੀਆਂ ਵੱਡੀਆਂ ਜੰਗਾਂ ਲੜੀਆਂ ਨੇ, ਲੇਕਿਨ ਇਸੇ ਕੌਤਕ ਨੂੰ ਜਾਣ ਨਹੀਂ ਸਕੇਗੇ ਵੀ ਇਹ ਇੱਕ ਜਾਨਵਰ ਕੋਲੋਂ ਤੁਸੀਂ ਦੂਸਰੇ ਜਾਨਵਰ ਨੂੰ ਖਵਾ ਰਹੇ ਹੋ, ਸਾਨੂੰ ਇਸ ਕੌਤਕ ਬਾਰੇ ਦੱਸੋ। ਫਿਰ ਸਤਿਗੁਰਾਂ ਨੇ ਉੱਥੇ ਖੋਲ੍ਹ ਕੇ ਸਾਰਾ ਜਿਹੜੀ ਕਿ ਗੱਲ ਦੱਸਣਾ ਕੀਤੀ। ਸਤਿਗੁਰੂ ਕਹਿਣ ਲੱਗੇ ਵੀ ਜਿਹੜਾ ਇਹ ਤਿੱਤਰ ਹੈ, ਇਹ ਪਿਛਲੇ ਜਨਮ ਦੇ ਵਿੱਚ, ਮਨੁੱਖ ਜਨਮ ਦੇ ਵਿੱਚ ਜੱਟ ਸੀਗਾ, ਇਹ ਜਿਹੜਾ ਬਾਜ ਹੈ ਇਹ ਬਾਣੀਆ ਸੀਗਾ। ਜੱਟ ਨੇ ਬਾਣੀਏ ਕੋਲੋਂ ਕਰਜ਼ ਲਿਆ ਔਰ ਜਿਹੜਾ ਕਰਜ਼ ਲੈਣ ਲੱਗਿਆਂ ਸਾਨੂੰ ਵਿੱਚ ਜਾਮਨ ਲਿਆ ਵੀ ਆਪਣਾ ਜਿਹੜਾ ਜਾਮਨ ਹੈ ਗੁਰੂ ਹੈ, ਕਿਉਂਕਿ ਦੋਵੇਂ ਗੁਰੂ ਨੂੰ ਮੰਨਣ ਵਾਲੇ ਸੀ, ਗੁਰੂ ਦੇ ਸਿੱਖ ਸੀ। ਔਰ ਉਹਨਾਂ ਨੇ ਜਾਮਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਵਿੱਚ ਲੈ ਕੇ ਜਿਹੜਾ ਕਿ ਬਾਣੀਆਂ ਪਾਸੋਂ ਜੱਟ ਨੇ ਕਰਜ਼ ਲਿਆ, ਲੇਕਿਨ ਉਹ ਜਿਹੜਾ ਕਰਜ਼ ਵਾਪਸ ਨਹੀਂ ਹੋਇਆ। ਜਿਹੜਾ ਜੱਟ ਸੀ ਉਹ ਮਰ ਕੇ ਤਿੱਤਰ ਦੀ ਜੂਨੇ ਪੈ ਗਿਆ ਔਰ ਜਿਹੜਾ ਬਾਣੀਆ ਸੀ ਉਹ ਬਾਜ ਦੀ ਜੂਨੇ ਪੈ ਗਿਆ। ਇਹਨਾਂ ਸਥਾਨਾਂ ਤੇ ਜਦੋਂ ਸਤਿਗੁਰੂ ਜੀ ਪਹੁੰਚੇ ਤੇ ਉਹ ਜਦੋਂ ਨੇ ਸੁਣਾਈ ਦਿੱਤੀ, ਉਹ ਬੋਲਿਆ ਨੇ ਪੁਕਾਰ ਕੀਤੀ, ਸਤਿਗੁਰੂ ਜੀ ਜਾਨੀ ਜਾਣ ਸੀ। ਉਹਨਾਂ ਨੇ ਸਿੱਖਾਂ ਨੂੰ ਕਿਹਾ ਕਿ ਉਹ ਜਿਹੜਾ ਕਿ ਉਸ ਜਾਨਵਰ ਨੂੰ, ਤਿੱਤਰ ਨੂੰ ਪਕੜ ਕਰਕੇ ਔਰ ਬਾਜ ਦੇ ਪਾਸੋਂ ਨੂੰ ਖਵਾ ਕਰਕੇ ਸਤਿਗੁਰਾਂ ਨੇ ਇੱਥੇ ਜਿਹੜਾ ਕਿ ਉਹ ਵਿੱਚ ਜਾਮਨੀ ਸੀ, ਉਹ ਜਾਮਨੀ ਤਾਰੀ ਹੈ ਜਿਹੜੇ ਜਾਮਨ ਵਿੱਚ ਹੋਏ ਸਨ। ਭਾਵ ਜਿਹੜਾ ਕਿ ਉਹ ਕਰਜ਼ ਲਿਆ ਸੀਗਾ, ਉਹ ਕਰਜ਼ ਦੇ ਵਿੱਚ ਜਿਹੜੇ ਕੋਈ ਜਾਮਨ ਸਨ। ਅੱਜ ਵੀ ਆਪਾਂ ਕਿਸੇ ਦੇ ਕੋਲੋਂ ਕੋਈ ਕਾਰ ਵਿਹਾਰ ਕਰਨ ਵਾਸਤੇ ਪੈਸੇ ਫੜਦੇ ਹਾਂ, ਵਿੱਚ ਕੋਈ ਤੀਸਰਾ ਆਪਾਂ ਜਾਮਨ ਪਾ ਲੈਂਦੇ ਹਾਂ, ਲੇਕਿਨ ਜੇ ਉਹ ਕਰਜ਼ ਨਾ ਵਾਪਸ ਹੋਵੇ ਤੇ ਜਿਹੜਾ ਜਾਮਨ ਹੁੰਦਾ ਹੈ ਉਹਦੀ ਜ਼ਿੰਮੇਵਾਰੀ ਸਾਰੀ ਹੁੰਦੀ ਹੈ। ਇਸ ਕਰਕੇ ਸਤਿਗੁਰਾਂ ਨੇ ਆਪਣੀ ਇਹਨਾਂ ਸਥਾਨਾਂ ਤੇ ਆ ਕਰਕੇ ਜਿਹੜੀ ਕਿ ਜਾਮਣੀ ਤਾਰੀ ਹੈ ਔਰ ਉਹਨਾਂ ਦੋਵਾਂ ਨੂੰ ਜਿਹੜਾ ਕਿ ਸੁਰਖਰੂ ਕੀਤਾ ਹੈ। ਔਰ ਅੱਜ ਵੀ ਇਹਨਾਂ ਸਥਾਨਾਂ ਤੇ ਬੇਅੰਤ ਸੰਗਤਾਂ ਜਿਹੜੀਆਂ ਉਹ ਪਹੁੰਚਦੀਆਂ ਹਨ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਨਤਮਸਤਕ ਹੋ ਕਰਕੇ ਸਤਿਗੁਰਾਂ ਦੀ ਸ਼ਰਨ ਵਿੱਚ ਹਾਜ਼ਰੀਆਂ ਭਰ ਕੇ ਅਰਦਾਸਾਂ ਬੇਨਤੀਆਂ ਕਰਕੇ ਗੁਰੂ ਪਾਸੋਂ ਜੋ ਵੀ ਮੰਗਾਂ ਮੰਗਦੇ ਨੇ, ਸਤਿਗੁਰੂ ਜੀ ਬਖਸ਼ਿਸ਼ਾਂ ਕਰਦੇ ਨੇ, ਉਹ ਮੰਗਾਂ ਪੂਰੀਆਂ ਕਰਦੇ ਨੇ। ਜਿਵੇਂ ਇੱਕ ਗੱਲ ਜਿਹੜੀ ਕਿ ਕਰਜ਼ੇ ਦੀ ਪ੍ਰਚਲਿਤ ਹੋਈ ਹੈ ਵੀ ਇਸ ਸਥਾਨ ਤੇ ਜੋ ਆਉਂਦਾ ਹੈ, ਅਰਦਾਸ ਬੇਨਤੀ ਕਰਦਾ ਹੈ, ਉਹਦਾ ਜਿਹੜਾ ਕਰਜ਼ ਹੈ ਉਹ ਉਤਰ ਜਾਂਦਾ ਹੈ। ਵੇਖੋ ਗੁਰੂ ਪਿਆਰੇ, ਗੁਰੂ ਸਵਾਰ ਜੀ, ਸਤਿਗੁਰੂ ਜੀ ਜਨਮਾਂ ਜਨਮਾਂਤਰਾਂ ਦੇ ਕਰਜ਼ੇ ਜਿਹੜੇ ਸਾਡੇ ਲਾਹ ਸਕਦਾ ਹੈ। ਇਹ ਜਿਹੜਾ ਮਾਇਆ ਦਾ ਕਰਜ਼ਾ ਕਿੱਡਾ ਕੁ ਗੱਲ ਉਹਨਾਂ ਦੇ, ਗੱਲ ਸ਼ਰਧਾ ਦੀ, ਗੱਲ ਹੈ ਭਾਵਨਾ ਦੀ। ਜੇ ਸਾਡੀ ਭਾਵਨਾ ਬਣ ਗਈ, ਸ਼ਰਧਾ ਬਣ ਗਈ, ਫਿਰ ਸਤਿਗੁਰੂ ਜੀ ਸਾਡੇ ਸਾਰੇ ਜਿਹੜੇ ਦੁੱਖਾਂ ਦਲਿੱਦਰਾਂ ਦੇ ਨਾਸ ਕਰ ਦਿੰਦੇ ਨੇ। ਇਹਨਾਂ ਸਥਾਨਾਂ ਤੇ ਜਿਹੜਾ ਕਿ ਮੱਸਿਆ ਦਾ ਦਿਹਾੜਾ ਬਹੁਤ ਭਾਰੀ ਦਿਹਾੜਾ ਲੱਗਦਾ ਹੈ ਔਰ ਇਹਨਾਂ ਸਥਾਨਾਂ ਤੇ ਐਤਵਾਰ ਔਰ ਰੂਟੀਨ ਦੇ ਵਿੱਚ ਵੀ ਜਿਹੜੀਆਂ ਗੁਰੂ ਦੀਆਂ ਸੰਗਤਾਂ ਬਹੁਤ ਪਹੁੰਚਦੀਆਂ ਨੇ ਔਰ ਇੱਥੇ ਨਤਮਸਤਕ ਹੋ ਕਰਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਜੋ ਵੀ ਬੇਨਤੀਆਂ ਕਰਦੇ ਨੇ, ਅਰਜ਼ੋਈਆਂ ਕਰਦੇ ਨੇ, ਸਤਿਗੁਰੂ ਸਭਨਾਂ ਦੀਆਂ ਮਨ ਦੀਆਂ ਕਾਮਨਾਵਾਂ, ਭਾਵਨਾਵਾਂ ਸੰਪੂਰਨ ਕਰਦੇ ਨੇ। ਜੋ ਇਹਨਾਂ ਸਥਾਨਾਂ ਤੇ ਮੁੱਖ ਸੇਵਾਦਾਰ ਸਾਡੇ ਜੋ ਇੱਥੋਂ ਦੇ ਮੈਨੇਜਰ ਸਾਹਿਬਾਨ ਸਰਦਾਰ ਤੇਜਵੀਰ ਸਿੰਘ, ਉਹ ਬੜੇ ਸੁਚੱਜੇ ਢੰਗ ਦੇ ਨਾਲ ਇਹਨਾਂ ਸਥਾਨਾਂ ਦਾ ਜਿਹੜਾ ਕਿ ਪ੍ਰਬੰਧ ਹੈ ਉਹ ਚਲਾ ਰਹੇ ਨੇ। ਇੱਥੋਂ ਦਾ ਜਿਹੜਾ ਪ੍ਰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ ਔਰ ਇੱਥੇ ਜਿਹੜੀ ਕਿ ਲੱਖਾਂ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਪਹੁੰਚਦੀਆਂ ਨੇ, ਗੁਰੂ ਦੇ ਦਰਸ਼ਨ ਦੀਦਾਰੇ ਕਰਕੇ ਆਪਣੀ ਮਨ ਦੀਆਂ ਕਾਮਨਾਵਾਂ, ਭਾਵਨਾਵਾਂ ਸੰਪੂਰਨ ਕਰਦੀਆਂ ਨੇ। ਸੋ ਇਹ ਇੱਥੋਂ ਦਾ ਇਤਿਹਾਸ ਹੈ। ਗੁਰੂ ਕਿਰਪਾ ਕਰੇ, ਆਪ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਇੱਥੇ ਹਾਜ਼ਰੀਆਂ ਭਰੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹਾਂਜੀ, ਆਪਾਂ ਇਤਿਹਾਸ ਬਾਰੇ ਸੁਣਿਆ ਤੇ ਕਿਵੇਂ ਬਾਬਾ ਜੀ ਨੇ ਦੱਸਤਾ ਤੁਹਾਨੂੰ। ਤੇ ਐਂ ਨਹੀਂ ਹੈਗਾ ਵੀ ਤੁਸੀਂ ਇੱਥੇ ਆਓਗੇ, ਮੱਥਾ ਟੇਕ ਕੇ ਇੱਕਦਮ ਤੁਹਾਡਾ ਕਰਜ਼ਾ ਲਹਿ ਜੂਗਾ। ਜਨਮ ਜਮਾਂਤਰ ਦਾ ਜਿਹੜਾ ਕਰਜ਼ਾ ਤੁਹਾਡੇ ਸਿਰ ਤੇ ਆ, ਉਹ ਗੁਰੂ ਮਹਾਰਾਜ ਜੇ ਤੁਹਾਡੀ ਸ਼ਰਧਾ ਤਾਂ ਗੁਰੂ ਮਹਾਰਾਜ ਕਿਰਪਾ ਕਰਦੇ ਆ, ਹੀਲੇ ਵਸੀਲੇ ਹੋ ਜਾਂਦੇ ਆ ਤੇ ਕਰਜ਼ੇ ਲਹਿ ਜਾਂਦੇ ਆ। ਤੇ ਬਾਕੀ ਵੱਡੀ ਗੱਲ ਹੈ ਜੀ, ਇੱਥੇ ਜੇ ਸ਼ਰਧਾ ਨਾਲ ਆਓਗੇ ਤਾਂ ਸਾਰਾ ਕੁਝ ਹੀ ਮਿਲਦਾ। ਜੇ ਤੁਹਾਡੇ ਸ਼ਰਧਾ ਨਹੀਂ ਹੈਗੀ, ਫਿਰ ਇੱਥੇ ਕੁਝ ਵੀ ਨਹੀਂ ਹੈ ਨਾ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਠੀਕ ਹੋ ਜਾਂਦਾ। ਜੇ ਤੁਸੀਂ ਆਓਗੇ, ਸ਼ਰਧਾ ਨਾਲ ਆਓਗੇ, ਤੁਹਾਡਾ ਕਰਜ਼ਾ ਵੀ ਲਹਿ ਜੂ ਤੇ ਤੁਹਾਡੇ ਜਨਮ ਜਮਾਂਤਰ ਦਾ ਅਗਲਾ ਪਿਛਲਾ ਵੀ ਜੋ ਕਰਜ਼ੇ ਚੜ੍ਹੇ ਆ, ਸਰੀਰਾਂ ਤੇ ਕਰਜ਼ੇ ਚੜ੍ਹੇ ਆ ਗੁਰੂ ਮਹਾਰਾਜ ਦੇ, ਹਨਾ, ਤੇ ਉਹ ਗੁਰੂ ਮਹਾਰਾਜ ਨੇ ਆਪੇ ਤਾਰਨੇ ਆ। ਤੇ ਆਓ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਓ, ਬਹੁਤ ਸੋਹਣੀ ਜਗ੍ਹਾ ਬਣੀ ਆ, ਦਰਸ਼ਨ ਕਰੋ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ, ਬਹੁਤ ਸੋਹਣੀ ਜਗ੍ਹਾ ਬਣੀ ਵੀ ਆ। ਤੇ ਗੁਰੂ ਸਾਹਿਬ ਆਪ ਇੱਥੇ ਚਰਨ ਛੋਹ ਪ੍ਰਾਪਤ ਆ ਜਗ੍ਹਾ ਇਹ, ਗੁਰੂ ਦਰਸ਼ਨ ਕਰਾਉਂਦੇ ਆ। ਤੇ ਇੱਥੇ ਜ਼ਰੂਰ ਆਓ, ਆ ਕੇ ਦਰਸ਼ਨ ਮੇਲੇ ਕਰਕੇ ਜ਼ਰੂਰ ਜਾਓ। ਤੇ ਗੁਰੂ ਮਹਾਰਾਜ ਤੁਹਾਡੀਆਂ ਦੁੱਖ ਤਕਲੀਫਾਂ, ਤੁਹਾਡੇ ਜੋ ਵੀ ਕਰਜ਼ੇ ਹੈਗੇ ਆ ਤੇ ਉਹ ਕਿਰਪਾ ਕਰਨਗੇ ਤੇ ਉਤਰ ਜਾਣਗੇ। ਹੈਂ?
ਇਹ ਆ ਜੀ ਇਤਿਹਾਸਕ ਜੰਡ ਸਾਹਿਬ। ਇੱਥੇ ਗੁਰੂ ਸਾਹਿਬ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਘੋੜਾ ਬੰਨ੍ਹਿਆ ਸੀ ਜਦੋਂ ਮੁਕਤਸਰ ਦੀ ਜੰਗ ਤੋਂ ਬਾਅਦ ਇੱਥੇ ਰੁਕੇ ਸੀ ਆ ਕੇ। ਉਹਨਾਂ ਨੇ ਇੱਥੇ ਆ ਕੇ ਘੋੜਾ ਬੰਨ੍ਹਿਆ ਸੀ ਇਹ ਜੰਡ ਦੇ ਨਾਲ। ਕਰੋ ਜੀ ਦਰਸ਼ਨ। ਆਹ ਇਤਿਹਾਸ ਹੈ ਜੀ। ਇਹ ਜੀ ਮਾਤਾ ਸਾਹਿਬ ਕੌਰ ਦੀਵਾਨ ਹਾਲ ਬਣਿਆ ਹੋਇਆ ਤੇ ਇੱਧਰ ਸਰੋਵਰ ਹੈ ਜੀ, ਕਰੋ ਜੀ ਦਰਸ਼ਨ ਸਰੋਵਰ ਦੇ। ਇਤਿਹਾਸ ਸੰਗਤ ਜੀ ਤੁਸੀਂ ਸੁਣ ਹੀ ਲਿਆ ਤੇ ਕਿਵੇਂ ਕਰਜ਼ੇ ਲਹਿੰਦੇ ਆ। ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਕਰਜ਼ਾ ਤਾਂ ਲਹਿ ਜਾਂਦਾ ਜੀ, ਕਿਉਂਕਿ ਇਹਨਾਂ ਦੀ ਕਿਰਪਾ ਨਾਲ ਹੀ ਆ। ਜਦੋਂ ਮਹਾਰਾਜ ਦੀ ਨਿਗਾਹ ਸਿੱਧੀ ਹੋ ਗਈ ਤੇ ਆਪੇ ਕਰਜ਼ੇ ਲਹਿ ਜਾਂਦੇ ਆ। ਇਹ ਹੈ ਜੀ ਇਤਿਹਾਸ ਗੁਰਦੁਆਰਾ ਸਾਹਿਬ ਦਾ। ਹਾਂਜੀ ਦੋਸਤੋ, ਆਪਾਂ ਹੁਣ ਤੁਰ ਪਏ ਹਾਂ ਗੁਰਦੁਆਰਾ ਸਾਹਿਬ ਤੋਂ ਤੇ ਮੀਂਹ ਹਨੇਰੀ ਬਹੁਤ ਆ ਤੇ ਹੁਣ ਮੌਸਮ ਥੋੜ੍ਹਾ ਜਿਹਾ ਖਰਾਬ ਆ। ਨਹੀਂ ਤਾਂ ਰਸਤੇ 'ਚ ਵੀ ਇੱਕ ਦੋ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ ਤੇ ਮੌਸਮ ਖਰਾਬ ਕਰਕੇ ਉਹ ਨਹੀਂ ਦਿਖਾ ਸਕਦੇ ਹਨਾ। ਤੇ ਚਲੋ ਮਿਲਦੇ ਆ ਜੀ ਅਗਲੀ ਵੀਡੀਓ 'ਚ, ਨਵੇਂ ਸਫ਼ਰ ਤੇ ਨਵੀਂ ਵੀਡੀਓ 'ਚ। ਓਕੇ, ਸਤਿ ਸ਼੍ਰੀ ਅਕਾਲ ਜੀ।
ਆਪਾਂ ਪੂਰੇ 7 ਵਜੇ ਪਹੁੰਚ ਜਾਣਾ।
ਲਓ ਵੀ ਮੌਸਮ ਦੇਖੋ ਦੋਸਤੋ ਕਿੱਦਾਂ ਦਾ ਮੀਂਹ ਪਈ ਜਾਂਦਾ। ਤੇ ਨਹੀਂ ਰਸਤੇ 'ਚ ਇੱਕ ਦੋ ਜਗ੍ਹਾ ਹੋਰ ਵੀ ਤੁਹਾਨੂੰ ਦਰਸ਼ਨ ਕਰਾਉਣੇ ਸੀਗੇ ਤੇ ਉਹ ਅੱਜ ਮਿਸ ਹੋ ਗਈਆਂ, ਤੇ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ, ਕਰਾਵਾਂਗੇ ਦਰਸ਼ਨ ਅਗਲੇ ਬਲੌਗ 'ਚ। ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ। ਧੰਨਵਾਦ ਜੀ।